ਯਾਨੀ ਮੈਂ ਹਰਦੀਪ ਸਿੰਘ ਗਿਆਸਪੁਰਾ ਜ਼ਿਲ੍ਹਾ ਪ੍ਰਧਾਨ ਭਾਤੇ ਇੱਕ ਸਾਕਾਂ ਕਾਦਿਆਂ ਜ਼ਿਲ੍ਹਾ ਲੁਧਿਆਣਾ ਦੇਖੋ ਇਹ ਸੰਯੁਕਤ ਮੋਰਚੇ ਦੀ ਜੋ 18 ਤਰੀਕ ਦੀ ਮੀਟਿੰਗ ਹੋਈ ਸੀ ਸੰਯੁਕਤ ਮੋਰਚੇ ਦੀ ਉਹਦੇ ਵਿੱਚ ਫੈਸਲਾ ਲਿਆ ਗਿਆ ਸੀਗਾ ਵੀ ਜਿਹੜੇ ਟੋਲ ਫਲਾਜੇ ਨੇ ਤੇ 20 ਤਰੀਕ ਤੋਂ 3 ਦਿਨ ਲਈ ਫ੍ਰੀ ਕੀਤੇ ਜਾਣਗੇ ਤੇ 22 ਤਰੀਕ ਦੀ 12 ਰਾਤ ਦੇ 12 ਵਜੇ ਤੱਕ ਫ੍ਰੀ ਰਹਿਣਗੇ ਤੇ ਇਹਦੇ ਵਿੱਚ ਦੋ ਤਨ ਐਮਬੈਂਸਲੇ ਹੋਰ ਆਏ ਸੀ ਵੀ ਜਿੰਨੇ ਵੀ ਭਾਜਪਾ ਦੇ ਲੀਡਰ ਨੇ ਪੰਜਾਬ ਦੇ ਵਿੱਚ ਉਹਨਾਂ ਦੇ ਘਰਾਂ ਦੇ ਅੱਗੇ ਤੇ ਜਿੱਥੇ ਟੋਲ ਪਲਾਜੇ ਨਹੀਂ ਹੈਗੇ ਉੱਥੇ ਡੀਸੀ ਦਫ਼ਤਰਾਂ ਦਾ ਉੱਥੇ ਪੱਕੇ ਧਰਨੇ ਲਾਏ ਜਾਣਗੇ ਇਸ ਕਰਕੇ ਅਸੀਂ ਅੱਜ ਸਵੇਰ 5:30 ਵਜੇ ਤੇ ਜੋ ਖਲਾਲ ਟੋਲ ਪਲਾਜਾ ਚੰਡੀਗੜ੍ਹ ਲੁਧਿਆਣਾ ਰੋਡ ਦੇ ਉੱਤੇ ਆ ਇਹ ਅਸੀਂ ਫ੍ਰੀ ਕਰਤਾ ਅੱਜ ਨੂੰ ਤੇ ਉਸੇ ਉਸੇ ਦਾ ਘਰਾਬ ਕਰ ਰਹੇ ਸਰ ਦੇਖੋ ਸਾਡੀ ਜਿਹੜਾ ਆਇਆ ਸੀਗਾ ਉਹਨਾਂ ਨੇ ਕਿਹਾ ਵੀ ਜਿਸ ਜ਼ਿਲ੍ਹੇ ਦੇ ਵਿੱਚ ਵੀ ਟੋਲ ਪਲਾਜਾ ਉਹ ਤੁਸੀਂ ਉੱਥੇ ਕਰ ਸਕਦੇ ਜਿੱਥੇ ਟੋਲ ਪਲਾਜੇ ਨਹੀਂ ਪੈਂਦੇ ਉੱਥੇ ਉਹ ਜਿੱਥੇ ਬੰਨੀ ਆ ਜਿੰਦਾ ਸਾਝਾ ਹੀ ਉਹ ਰਾ ਬੀਜਪੀ ਦੇ ਜਿਹੜੇ ਆਪਣੇ ਲੀਡਰ ਨੇ ਉਹਨਾਂ ਦੇ ਘਰਾਂ ਦਾ ਘਰਾਓ ਕੀਤਾ ਜਾਊਗਾ ਤੇ ਆਪਣੇ ਜੋ ਡੀਸੀ ਦਫਤਰ ਨੇ ਉਹਨਾਂ ਦਾ ਵੀ ਉੱਥੇ ਪੱਕਾ ਧਰਨੇ ਲੱਗੇ ਜਾਣਗੇ। ਅਗਲਾ ਬੜਾ ਕੰਮ ਦੇਖੋ ਜੀ ਹੁਣ ਮੇਰੇ ਖਿਆਲ ਦੇ ਵਿੱਚ ਕੱਲ ਨੂੰ ਮੀਟਿੰਗ ਆ ਫੇਰ ਦੁਬਾਰਾ ਉਹਦੇ ਵਿੱਚ ਉਹ ਦਿੱਲੀ ਇਹਨਾਂ ਦੀ ਸੰਯੁਕਤ ਮੋਟਰ ਦੀ ਮੀਟਿੰਗ ਆ ਪੂਰੀ ਸਾਰੇ ਜਥੇਬੰਦੀਆਂ ਦੀ ਭਾਰਤ ਦੀਆਂ ਦੀ ਉਹਦੇ ਵਿੱਚ ਕੁਝ ਵੱਡੇ ਫੈਸਲੇ ਲੈ ਜਾਣਗੇ। ਜੇ ਤੁਸੀਂ ਪੂਰੇ ਬੈਠੇ ਹੋ ਦੇਖੋ ਉਹਨਾਂ ਦੀ ਆਪਣੀ ਬੱਕਰੀ ਕਾਲ ਸੀਗੀ ਪਰ ਉਹ ਸਾਡੇ ਭਰਾ ਨੇ ਅਸੀਂ ਉਹਨਾਂ ਦੇ ਪਿੱਛੇ ਖੜੇ ਆ ਜੇ ਉਹ ਸਾਨੂੰ ਕੋਈ ਮੈਸੇਜ ਲਾਉਣਗੇ ਅਸੀਂ ਉਹਨਾਂ ਦੇ ਨਾਲ ਉਹਨਾਂ ਦੀ ਮਦਦ ਕਰਨ ਤਿਆਰ ਆ ਉਹਦਾ ਦਿੱਲੀ ਕਾ ਜਾਣ ਦਾ ਕਾਰਨ ਦੇਖੋ ਸਾਡਾ ਕਾਰਨ ਨਾ ਜਾਣਦਾ ਹੀ ਸੀਗਾ ਬਈ ਜੇ ਕਹਦੀਏ ਬਈ ਇਹਨਾਂ ਨੇ ਪਹਿਲਾ ਕਾਲ ਦੇ ਚੁੱਕੇ ਆ ਕਿਉਂਕਿ ਅਸੀਂ ਜਦੋਂ ਪਹਿਲਾ ਸੀਗਾ ਤਾਂ ਦਿੱਤੀ ਸੀ ਕਾਲ ਪਿਛਲੀ ਜਿਹੜੀ 2020 ਦੇ ਵਿੱਚ ਸਾਰੀ ਦੇਤੇ ਬੱਤੇ ਕੱਟਿਆ ਸੀ ਤੇ ਦੋ ਕ ਜਿੱਥੇ ਬੱਤੇ ਬੱਤੀਆਂ ਨੇ ਇਹ ਕਾਲ ਦਿੱਤੀ ਸੀ ਕਿਉਂਕਿ ਜਿਹੜਾ ਪੂਰੇ ਭਾਰਤ ਦੇ ਵਿੱਚ ਸੰਯੁਕਤ ਮੋਰਚਾ ਇੱਥੇ 750 ਜਥੇਬੰਦੀਆਂ ਉਹ ਸਾਡੇ ਨਾਲ ਨੇ ਇਹ ਇੱਕ ਦੋ ਜਥੇਬੰਦੀਆਂ ਨੇ ਕਾਲ ਦਿੱਤੀ ਜੀ ਇਸ ਕਰਕੇ ਇਹ ਜਿਹੜਾ ਸੰਯੁਕਤ ਮੋਰਚੇ ਨੇ ਕਿਉਂਕਿ ਜਿਹੜਾ ਕੋਈ ਵੀ ਅੰਦੋਲਨ ਸ਼ੁਰੂ ਕਰਨਾ ਉਹਦੇ ਲਈ ਬਹੁਤ ਬਿਉਹਤ ਬੰਦੀ ਲੋਕਾਂ ਨੂੰ ਅਵੇਅਰ ਕਰਨਾ ਪਿੰਡ-ਪਿੰਡ ਜਾ ਕੇ ਇਹਨੂੰ ਲੰਬਾ ਸਮਾਂ ਲੱਗਦਾ ਤਿਆਰ ਹੋਣ ਨੂੰ ਇਸ ਕਰਕੇ ਅਸੀਂ ਜਲਦਬਾਜ਼ੀ ਵਿੱਚ ਅਜੇ ਕੋਈ ਕਾਲ ਨਹੀਂ ਦਿੱਤੀ ਸਾਡੇ ਲੀਡਰ ਨੇ ਜੋ ਉਹ ਬਹੁਤ ਸੋਚਵਾਰ ਨੇ ਉਹ ਜੋ ਵੀ ਫੈਸਲਾ ਲੈਣਗੇ ਬਹੁਤ ਵਧੀਆ ਲੈਣਗੇ ਜੇ ਯਾਰ ਨਹੀਂ ਮੰਨਦੇ ਕਿ ਤੁਸੀਂ ਦਿੱਲੀ ਜਾਓਗੇ ਦੇਖੋ ਜੇ ਸਾਡੀ ਇੱਕ ਗੱਲ ਆ ਵੀ ਕੱਲ ਸਰਦਾਰ ਬਬਰੀ ਸਿੰਘ ਰਾਜ ਆਦੀ ਦਾ ਵੀ ਬਿਆਨ ਅੱਜ ਦੇ ਅਖਬਾਰ ਦੇ ਵਿੱਚ ਬਈ ਜੇ ਸਰਕਾਰ ਐਮਐਸਪੀ ਸਾਨੂੰ ਨਹੀਂ ਦਿੰਦੀ ਤਾਂ ਅਸੀਂ ਦਿੱਲੀ ਜਾਵਾਂਗੇ ਜੀ ਪਰ ਉਹ ਜਾਵਾਂਗੇ ਕਿਸੇ ਵਧੀਆ ਢੰਗ ਦੇ ਨਾਲ ਕਿੰਨੀ ਤੁਸੀਂ ਬਧੀ ਜਿਹੜੀਆਂ ਉਰੇ ਬੈਠੇ ਰਹੇ ਮਜਾ ਕਰ ਰਹੇ ਪੰਜਾਬ ਚ ਜੀ ਸੈਂਪੇਜ ਇੱਥੇ ਬੰਨੀਆਂ ਨੇ ਜੋ ਪੰਜਾਬ ਦੀਆਂ ਨੇ ਉਹ ਇਕੱਠੀਆਂ ਨੇ ਆਪਣੇ ਜਗENDER ਸਿੰਘ ਜੀ ਅਗਰਾਹਾ ਉਹ ਵੀ ਸਾਡੇ ਸੰਯੁਕਤ ਮੋਰਚੇ ਤੇ ਬੈਠੇ ਨੇ ਤੇ ਬਾਕੀ ਜੋ ਭਾਰਤ ਦੇ ਅਦਰ ਸਟੇਟਾਂ ਨੇ ਜਿੰਨੀਆਂ ਵੀ ਛੋਟੀਆਂ ਚਾਹੇ ਮਜ਼ਦੂਰ ਜਥੇ ਬਣੀਆਂ ਨੇ ਚਾਹੇ ਟਰੇਡਰ ਜੁਨੀਅਨ ਸਾਰੀਆਂ ਇਕੱਠੀਆਂ ਨੇ ਸਾਰੇ ਇਕੱਠੇ ਹੋ ਕੇ ਲੜ ਰਹੇ ਜਿਵੇਂ ਕਿ ਦੇਖਿਆ ਦੋ ਚਿੱਖਾ ਜਬ ਕਰਦੇ ਹੁੰਦਾ ਉਹ ਤੇ ਲੋਕ ਜਿਹੜੇ ਪੂਰੇ ਹੱਥ ਬੋਲਦੇ ਨੇ ਉਹਨਾਂ ਨੂੰ ਕੀ ਕਿਹਾ ਕਰਦੇ ਦੇਖੋ ਮੈਂ ਉਹਨਾਂ ਨੂੰ ਇਹੀ ਬੇਇੱਜ਼ਤੀ ਕਰਨੀ ਚਾਹੁੰਦਾ ਬਈ ਅਸੀਂ ਜੋ ਵੀ ਕਰ ਰਹੇ ਹਾਂ ਉਹਨਾਂ ਦੇ ਭਲੇ ਲਈ ਕਰ ਰਹੇ ਹਾਂ ਜੇ ਆਪਾਂ ਸਰਕਾਰਾਂ ਦੇ ਮੂਹਰੇ ਨਹੀਂ ਖੜੇ ਹੋਵਾਂਗੇ ਸਾਨੂੰ ਇਹ ਜੋ ਜਿਹੜਾ ਸਾਡੇ ਪੂਰੇ ਭਾਰਤ ਦੇ ਵਿੱਚ ਮੋਦੀ ਸਰਕਾਰ ਹਰ ਚੀਜ਼ ਨੂੰ ਵੇਚਣ ਤੇ ਲੱਗੀ ਹੋਈ ਆ ਇਸ ਕਰਕੇ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਇਹ ਉਹਨਾਂ ਦੇ ਹੱਕਾਂ ਦੇ ਲਈ ਅਸੀਂ ਪ੍ਰੋਟੈਕਟ ਕਰ ਰਹੇ ਆ ਉਹਨਾਂ ਨੂੰ ਸਾਡਾ ਸਾਥ ਦੇਣਾ ਚਾਹੀਦਾ ਮੇਰਾ ਕੱਲ ਚੰਡੀਗੜ੍ਹ ਵਿੱਚ ਹੋਇਆ ਉਹ ਕਿਸ ਤਰ੍ਹਾਂ ਦੇ ਜਿਵੇਂ ਦੇਖੋ ਜਿਹੜਾ ਉੱਥੇ ਹੋਇਆ ਉਹ ਲੋਕਤੰਤਰ ਦੀ ਯਾਨੀ ਕਿ ਮੈਂ ਤਾਂ ਕਹੂੰਗਾ ਵੀ ਹਤਿਆਵਾ ਇਹਨਾਂ ਨੂੰ ਅਜਿਹਾ ਨਹੀਂ ਕਰਨਾ ਚਾਹੀਦਾ ਉਹਦੇ ਵਿੱਚ ਇਹਨਾਂ ਨੇ ਜੋ ਅਹੇਰਾ ਫੇਰੀ ਕੀਤੀ ਆ ਉਹ ਸਾਰਾ ਸਾਰ ਗਲਤ ਆ ਮੈਂ ਤਾਂ ਕਹਿੰਦਾ ਵੀ ਜੀ ਭਾਰਤ ਦੀਆਂ ਜਿਹੜੀਆਂ ਚੋਣਾਂ ਨੇ ਉਹ ਵੀ ਈਵੇਂ ਅੰਦੇ ਵਿੱਚ ਰਾਹੀ ਹੋਣੀਆਂ ਚਾਹੀਦੀਆਂ ਵਲਡਪੇਪਰ